ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅ, ਖਾਸ ਪ੍ਰੋਗਰਾਮ ਲੈ ਕੇ ਤੁਹਾਡੀ ਖਿਦਮਤ ਦੇ ਵਿੱਚ ਹਾਜ਼ਰ ਹੋਏ ਹਾਂ, ਖਾਸ ਕਰਕੇ ਪਾਕਿਸਤਾਨ ਦੇ ਇਤਿਹਾਸਿਕ ਗੁਰੂ ਧਾਮਾਂ ਦੀ ਯਾਤਰਾ, ਅ, ਜੋ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਇਕੱਤੀ ਅਕਤੂਬਰ ਵੀਹ ਸੌ ਪੱਚੀ ਨੂੰ ਲੈ ਕੇ ਜਾਣੀ ਆ ਤੇ ਚੌਦਾਂ ਨਵੰਬਰ ਵੀਹ ਸੌ ਪੱਚੀ ਨੂੰ ਵਾਪਸੀ ਇੰਗਲੈਂਡ ਹੋਵੇਗੀ। ਸੋ ਥੋੜ੍ਹੀ ਜਿਹੀ ਅਪਡੇਟ ਤੁਹਾਡੇ ਤੱਕ ਪਹੁੰਚਾਉਣ ਦੀ ਜ਼ਰੂਰਤ ਸੀ, ਕਿਉਂਕਿ ਤੁਹਾਨੂੰ ਪਤਾ ਹੀ ਹੈਗਾ ਕਿ ਪਿਛਲੇ ਅ, ਕਾਫੀ ਚਿਰ ਤੋਂ ਜਿਹੜਾ ਆ ਇਸ ਯਾਤਰਾ ਦੇ ਲਈ ਅ, ਜਿੱਥੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਤੁਹਾਡੇ ਤੱਕ ਇਹ ਗੱਲ ਪਹੁੰਚਾਉਣ ਦੀ ਕਿ ਕਰਤਾਰਪੁਰ ਸਾਹਿਬ ਯਾਤਰਾ ਕਮੇਟੀ ਅਤੇ ਪੀਬੀਸੀ ਵੱਲੋਂ ਇਹ ਅ, ਪਾਕਿਸਤਾਨ ਦੇ ਸਮੂਹ ਇਤਿਹਾਸਿਕ ਗੁਰੂ ਧਾਮਾਂ ਦੀ ਯਾਤਰਾ ਦਾ ਪ੍ਰਬੰਧ ਕੀਤਾ ਗਿਆ ਹੈਗਾ, ਉੱਥੇ ਕਿਉਂਕਿ ਮੁਸ਼ਕਲਾਂ ਵੀ ਕਾਫੀ ਜਿਹੜੀਆਂ ਉਹ ਆ ਰਹੀਆਂ ਨੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਭਾਰਤ ਤੇ ਪਾਕਿਸਤਾਨ ਦੇ ਸੰਬੰਧਾਂ ਨੂੰ ਲੈ ਕੇ ਥੋੜੀ ਹਲਚਲ ਹੋਈ ਸੀਗੀ। ਉਸ ਤੋਂ ਬਾਅਦ ਅ, ਕਰਤਾਰਪੁਰ ਸਾਹਿਬ ਲਾਂਘੇ ਦੀ ਜੇ ਆਪਾਂ ਗੱਲ ਕਰੀਏ, ਅ, ਲਾਂਘਾ ਬੰਦ ਕਰ ਦਿੱਤਾ ਗਿਆ। ਅ, ਭਾਰਤ ਵੱਲੋਂ ਯਾਤਰੀ ਜਿਹੜੇ ਕਿ ਅ, ਪਾਕਿਸਤਾਨ ਦੇ ਵਿੱਚ ਨਵੰਬਰ ਦੇ ਮਹੀਨੇ ਦੇ ਵਿੱਚ ਜਾਂਦੇ ਸੀਗੇ, ਉਹਨਾਂ ਦੇ ਉੱਤੇ ਰੋਕ ਲਗਾ ਦਿੱਤੀ ਗਈ ਸੀਗੀ। ਖਾਸ ਕਰਕੇ ਆਪਾਂ ਜਦੋਂ ਨਵੰਬਰ ਮਹੀਨੇ ਦੀ ਗੱਲ ਕਰਦੇ ਹਾਂ ਤਾਂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਬਹੁਤ ਹੀ ਧੂਮ-ਧਾਮ ਦੇ ਨਾਲ ਉਸ ਧਰਤੀ ਦੇ ਉੱਤੇ ਮਨਾਇਆ ਜਾਂਦਾ ਹੈ ਜਿੱਥੇ ਕਿ ਗੁਰੂ ਨਾਨਕ ਪਾਤਸ਼ਾਹ ਦਾ ਜਨਮ ਹੋਇਆ, ਅ, ਜਿੱਥੇ ਕਿ ਉਹਨਾਂ ਨੇ ਆਪਣਾ ਬਚਪਨ ਬਿਤਾਇਆ, ਜਵਾਨੀ ਬਿਤਾਈ। ਸੋ ਉਸ ਅ, ਥਾਂ ਦੇ ਉੱਤੇ ਕਹੀਏ ਜਿੱਥੇ ਕਿ ਗੁਰੂ ਨਾਨਕ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਆ, ਉੱਥੇ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਅ, ਜਿਹੜੇ ਯਾਤਰੀ ਪਹੁੰਚਦੇ ਸਨ, ਸੰਗਤਾਂ ਪਹੁੰਚਦੀਆਂ ਸਨ ਤੇ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰਦੀਆਂ ਸਨ। ਹਰ ਸਾਲ ਅ, ਜੇ ਆਪਾਂ ਗੱਲ ਕਰੀਏ ਤਾਂ ਕਰਤਾਰਪੁਰ ਸਾਹਿਬ ਯਾਤਰਾ ਕਮੇਟੀ ਵੱਲੋਂ ਨਵੰਬਰ ਮਹੀਨੇ ਦੇ ਵਿੱਚ ਤੇ ਅਪ੍ਰੈਲ ਮਹੀਨੇ ਦੇ ਵਿੱਚ ਇਹ ਯਾਤਰਾ ਦਾ ਪ੍ਰਬੰਧ ਜਿਹੜਾ ਉਹ ਕੀਤਾ ਜਾਂਦਾ। ਸੋ ਇਸ ਸਾਲ ਵੀ ਕੀਤਾ ਗਿਆ ਹੋਏਗਾ ਇਕੱਤੀ ਅਕਤੂਬਰ ਤੋਂ ਚੌਦਾਂ ਨਵੰਬਰ ਤੱਕ। ਪਰ ਥੋੜ੍ਹੀ ਜਿਹੀ ਅਪਡੇਟ ਤੁਹਾਡੇ ਤੱਕ ਪਹੁੰਚਾਉਣੀਆਂ ਸਨ, ਕਿਉਂਕਿ ਕਰਤਾਰਪੁਰ ਸਾਹਿਬ ਲਾਂਘਾ ਜਿਹੜਾ ਭਾਰਤ ਤੋਂ ਪਾਕਿਸਤਾਨ ਦੇ ਲਈ ਜਿੱਥੇ ਜਿਹੜੇ ਜਾਂਦੇ ਸੀਗੇ ਉਸ ਨੂੰ ਬੰਦ ਕਰ ਦਿੱਤਾ ਗਿਆ, ਜਿਹਦੇ ਕਰਕੇ ਕਿ ਹੁਣ ਅ, ਇੰਗਲੈਂਡ ਦੇ ਵਿੱਚੋਂ ਵੀ ਕਾਫੀ ਯਾਤਰੀ ਇਸੇ ਤਰ੍ਹਾਂ ਹੀ ਕਰਦੇ ਸੀਗੇ ਜਿਹੜੇ ਕਿ ਅ, ਇੰਗਲੈਂਡ ਤੋਂ ਇੰਡੀਆ ਚਲੇ ਜਾਂਦੇ ਸੀਗੇ ਤੇ ਇੰਡੀਆ ਤੋਂ ਫਿਰ ਪਾਕਿਸਤਾਨ ਦੇ ਗੁਰੂ ਧਾਮਾਂ ਦੀ ਯਾਤਰਾ ਕਰਕੇ ਫਿਰ ਵਾਪਸ ਇੰਡੀਆ ਪਰਤ ਕੇ ਤੇ ਫਿਰ ਵਾਪਸੀ ਅ, ਇੰਗਲੈਂਡ ਦੀ ਕਰਦੇ ਸਨ। ਪਰ ਇਸ ਵਾਰ ਥੋੜ੍ਹੀ ਜਿਹੀਆਂ ਚੇਂਜਸ ਜਿਹੜੀਆਂ ਉਹ ਆਈਆਂ ਨੇ, ਉਹਨਾਂ ਦੀ ਜਾਣਕਾਰੀ ਅਸੀਂ ਅ, ਸਾਡੇ ਨਾਲ ਇਸ ਟਾਈਮ ਸਰਦਾਰ ਕਰਨੈਲ ਸਿੰਘ ਚੀਮਾ ਜੀ ਨੇ, ਉਹਨਾਂ ਨਾਲ ਜਾਣਕਾਰੀ ਥੋੜ੍ਹੀ ਜਿਹੀ ਇਹਦੇ ਬਾਰੇ ਲਵਾਂਗੇ ਤੇ ਨਾਲ ਦੇ ਨਾਲ ਸਾਡੇ ਸਰਦਾਰ ਗੁਰਜੀਤ ਸਿੰਘ ਸਮਰਾ ਅੰਕਲ ਜੀ ਹੁਣੀ, ਉਹਨਾਂ ਨੂੰ ਵੀ ਕਾਲ ਤੇ ਲੈ ਕੇ ਅਸੀਂ ਉਹਨਾਂ ਨਾਲ ਵੀ ਵਿਚਾਰਾਂ ਸਾਂਝੀਆਂ ਕਰਾਂਗੇ, ਜਾਣਕਾਰੀ ਲਵਾਂਗੇ। ਸਭ ਤੋਂ ਪਹਿਲਾਂ ਤਾਂ ਮੈਂ ਪ੍ਰੋਗਰਾਮ ਦੇ ਵਿੱਚ ਸਵਾਗਤ ਸਰਦਾਰ ਕਰਨੈਲ ਸਿੰਘ ਚੀਮਾ ਜੀ ਹੁਣਾਂ ਦਾ ਕਰਦੀ ਹਾਂ, ਕਿਉਂਕਿ ਵੁਲਵਰਹੈਂਪਟਨ ਦੀਆਂ ਸਮੂਹ ਸੰਗਤਾਂ ਨੂੰ ਅਸੀਂ ਹਮੇਸ਼ਾ ਕਹਿੰਦੇ ਹੁੰਦੇ ਆ ਕਿ ਜਦੋਂ ਤੁਸੀਂ ਅ, ਜਾਣਾ ਚਾਹੁੰਦੇ ਹੋ ਇਸ ਯਾਤਰਾ ਵਿੱਚ ਤਾਂ ਭਾਈ ਸਾਹਿਬ ਹੁਣਾਂ ਨਾਲ ਸੰਪਰਕ ਕਰ ਸਕਦੇ ਹੋ, ਕਿਉਂਕਿ ਲੰਬੇ ਸਮੇਂ ਤੋਂ ਇਹ ਕਰਤਾਰਪੁਰ ਸਾਹਿਬ ਯਾਤਰਾ ਕਮੇਟੀ ਨਾਲ ਜੁੜੇ ਹੋਏ ਨੇ ਤੇ ਲੰਬੇ ਸਮੇਂ ਤੋਂ ਅ, ਕਾਫੀ ਵਾਰ ਜਿਹੜੇ ਆ ਪਾਕਿਸਤਾਨ ਦੇ ਇਤਿਹਾਸਿਕ ਸਥਾਨਾਂ ਦੀ ਯਾਤਰਾ ਜਿਹੜੀ ਆ ਇਹ ਤੁਹਾਨੂੰ ਕਰਵਾ ਚੁੱਕੇ ਨੇ। ਸੋ ਉਹਨਾਂ ਦਾ ਮੈਂ ਸਵਾਗਤ ਕਰਦੀ ਹਾਂ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਥੋੜ੍ਹੀ ਜਿਹੀਆਂ ਚੇਂਜਸ ਆਈਆਂ ਕਿਉਂਕਿ ਮਾਹੌਲ ਕਹਿ ਸਕਦੇ ਇਦਾਂ ਦਾ ਬਣ ਗਿਆ, ਨਹੀਂ ਤਾਂ ਨਵੰਬਰ ਦੇ ਮਹੀਨੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਉਹ ਪਾਕਿਸਤਾਨ ਦੀ ਧਰਤੀ ਤੇ ਪਹੁੰਚਦੀਆਂ ਨੇ ਗੁਰੂ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾਉਣ ਲਈ। ਇਸ ਵਾਰ ਥੋੜ੍ਹੀ ਜਿਹੀਆਂ ਚੇਂਜਸ ਆਈਆਂ ਨੇ, ਥੋੜ੍ਹੀ ਜਿਹੀਆਂ ਮੁਸ਼ਕਲ ਕਹਿ ਸਕਦੇ ਹਾਂ ਕਿ ਜਿਹੜੀਆਂ ਪਈਆਂ, ਸੋ ਉਹਨਾਂ ਦੇ ਬਾਰੇ ਥੋੜ੍ਹੀ ਜਿਹੀ ਮੈਂ ਜਾਣਕਾਰੀ ਤੁਹਾਡੇ ਕੋਲੋਂ ਜ਼ਰੂਰ ਲਵਾਂਗੀ।
ਕਿਉਂਕਿ ਸੰਗਤਾਂ ਦਾ ਉਤਸ਼ਾਹ ਇੰਨਾ ਹੁੰਦਾ ਕਿ ਉਹ ਜਿਸ ਵੇਲੇ ਗੁਰਪੁਰਬ ਲੰਘ ਜਾਂਦਾ, ਜਿਹੜੇ ਨਹੀਂ ਜਾਂਦੇ ਉਹ ਦੂਸਰੇ ਸਾਲ ਲਈ ਤਿਆਰੀ ਕਰ ਲੈਂਦੇ ਆ।
ਜੀ।
ਅਤੇ ਬਾਹਲਿਆਂ ਦੇ ਪ੍ਰੋਗਰਾਮ ਹੁੰਦੇ ਆ ਵੀ ਅਸੀਂ ਇੰਡੀਆ ਵੱਲ ਦੀ ਹੋ ਕੇ ਜਾਣਾ, ਕਿਉਂਕਿ ਉਹਨਾਂ ਨੇ ਆਪਣੇ ਜਾਇਦਾਦਾਂ ਜ਼ਮੀਨਾਂ ਦੇਖਣੀਆਂ ਜਾਂ ਹੋਰ ਕਿਸੇ ਆਪਣੇ ਰਿਸ਼ਤੇਦਾਰਾਂ ਨੂੰ ਮਿਲਣਾ, ਉਹਨਾਂ ਨੇ ਉੱਧਰ ਦੀ ਜਾਣਾ ਹੁੰਦਾ।
ਹਾਂਜੀ। ਹਾਂਜੀ।
ਅਤੇ ਐਤਕੀ ਜਿਹੜੀ ਉਹਨਾਂ ਨੇ ਰੋਕ ਲਾ ਦਿੱਤੀ ਉਹ ਜਥੇ ਨੂੰ ਵੀ ਉੱਧਰ ਦੀ ਜਾ ਨਹੀਂ ਸਕਦੇ, ਕਿਉਂਕਿ ਜਦੋਂ ਉਹ ਰਸਤਾ ਹੀ ਬੰਦ ਕਰ ਦਿੱਤਾ ਤਾਂ ਫਿਰ ਆਪਾਂ ਇੱਥੋਂ ਤੋਂ ਜਥਾ ਥੋੜ੍ਹੇ ਜਾ ਸਕਦਾ ਉੱਧਰ ਦੀ।
ਹਾਂਜੀ। ਜੀ ਜੀ।
ਅਤੇ ਇਸ ਕਰਕੇ ਉਹ ਜਿਹੜੇ ਜਾਣ ਵਾਲੇ ਸੀਗੇ ਇੱਧਰ ਦੀ ਮੇਰੇ ਵੀਰ ਭੈਣਾਂ, ਉਹਨਾਂ ਨੂੰ ਬਹੁਤ ਯਾਨੀ ਕਿ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਉਹਨਾਂ ਨੇ ਤੱਕਿਆ ਹੁੰਦਾ ਵੀ ਅਸੀਂ ਜਾਣਾ ਹੈਗਾ ਆ, ਇੰਡੀਆ ਜਾਵਾਂਗੇ, ਨਾਲੇ ਆਪਣੇ ਰਿਸ਼ਤੇਦਾਰਾਂ ਨੂੰ ਮਿਲਾਂਗੇ, ਫਿਰ ਪਾਕਿਸਤਾਨ ਦੀ ਯਾਤਰਾ ਕਰ ਲਾਂਗੇ ਅਤੇ ਵਾਪਸ ਮੁੜ ਕੇ ਇੰਡੀਆ ਦੀ ਹੋ ਕੇ ਫਿਰ ਇੱਥੇ ਆ ਜਾਵਾਂਗੇ।
ਹਾਂਜੀ। ਹਾਂਜੀ।
ਉਹਨਾਂ ਦੇ ਉਹਨਾਂ ਦੇ ਵਾਸਤੇ ਬਹੁਤ ਨਮੋਸ਼ੀ ਹੋਈ ਆ, ਕਿਉਂਕਿ ਉਹਨਾਂ ਨੂੰ ਜਿਹੜੀ ਉਹਨਾਂ ਦੇ ਮਨ ਦੀ ਭਾਵਨਾ ਸੀ ਉਹਨੂੰ ਸੱਟ ਵੱਜੀ ਆ।
ਜੀ।
ਅਤੇ ਬਾਕੀ ਜਿਹੜੇ ਇੱਧਰੋਂ ਜਾ ਰਹੇ ਆ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਇੱਦਾਂ ਹੋ ਗਿਆ ਵੀ ਪਤਾ ਨਹੀਂ ਕੀ ਹੋਣਾ ਉੱਥੇ, ਡਰ ਪੈ ਗਿਆ ਡਰ ਪੈ ਗਿਆ ਵੀ ਉੱਥੇ ਸਿਕਿਉਰਿਟੀ ਦਾ ਕਿੱਦਾਂ ਹੋਊਗੀ, ਕਿਉਂਕਿ ਇੰਡੀਆ ਵਾਲਿਆਂ ਨੇ ਇਹੀ ਕਹਿ ਦਿੱਤਾ ਵੀ ਉੱਥੇ ਸਿਕਿਉਰਿਟੀ ਦਾ ਕਰਕੇ ਅਸੀਂ ਜਥਾ ਨਹੀਂ ਭੇਜਾਂਗੇ।
ਹਾਂਜੀ, ਥੋੜ੍ਹਾ ਜਿਹਾ ਨਹੀਂ ਡਰ ਤਾਂ ਬੰਦੇ ਦੇ ਮਨ 'ਚ ਹੁੰਦਾ ਹੀ ਆ। ਹਾਂਜੀ ਹਾਂਜੀ। ਜੀ।
ਲੇਕਿਨ ਸਿਕਿਉਰਿਟੀ ਜਿਹੜੀ ਆ ਉਹਨਾਂ ਦੀ ਆਪਣੀ ਬਹੁਤ ਹੁੰਦੀ ਆ, ਸਿਕਿਉਰਿਟੀ ਦਾ ਕੋਈ ਫਰਕ ਨਹੀਂ ਪੈਂਦਾ। ਆਪਾਂ ਨੂੰ ਤਾਂ ਲੋੜ ਵੀ ਨਹੀਂ ਪੈਂਦੀ ਸਿਕਿਉਰਿਟੀ ਦੀ, ਕਿਉਂਕਿ ਆਪਾਂ ਤਾਂ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਨੇ ਆ, ਆਪਾਂ ਨੂੰ ਲੋੜ ਨਹੀਂ ਪੈਂਦੀ।
ਹਾਂਜੀ।
ਪਰ ਫਿਰ ਵੀ ਗੌਰਮੈਂਟਾਂ ਦਾ ਹੁੰਦਾ ਵੀ ਕੋਈ ਅਨਸਰ ਐਸਾ ਨਾ ਹੋਵੇ ਜਿਹੜਾ ਸ਼ਰਾਰਤੀ ਹੋਵੇ ਵਿੱਚ, ਇਸ ਕਰਕੇ ਸਿਕਿਉਰਿਟੀ ਤਾਂ ਆਪਾਂ ਨੂੰ ਬਹੁਤ ਮਿਲਦੀ ਆ ਉੱਥੇ।
ਜੀ।
ਅਤੇ ਰਿਹਾਇਸ਼ ਦਾ ਪ੍ਰਬੰਧ ਵੀ ਆਪਣਾ ਆਪਣਾ ਹੈਗਾ ਬਹੁਤ ਵਧੀਆ ਉੱਥੇ। ਪਰ ਜਿਹੜੇ ਹੁਣ ਵੀ ਵੀਰ ਭੈਣਾਂ ਨਹੀਂ ਜਾ ਸਕਦੇ, ਉਹਨਾਂ ਨੂੰ ਇਹ ਬਹੁਤ ਯਾਨੀ ਕਿ ਉਹਨਾਂ ਦੇ ਮਨ ਨੂੰ ਸੱਟ ਵੱਜੀ ਆ ਵੀ ਅਸੀਂ ਕਿਉਂ ਨਹੀਂ ਉਹ ਉੱਧਰ ਜਾ ਸਕਦੇ, ਕਿਉਂ ਦਰਸ਼ਨ ਕਰਨੇ ਸੀ ਉਹਨਾਂ ਨੇ।
ਜੀ।
ਆਪਣੇ ਮਨ ਦੀ ਸਧਰਾਂ ਹੁੰਦੀਆਂ, ਕਿਉਂਕਿ ਅੱਜ ਕੱਲ੍ਹ ਹੈਗਾ ਆ ਵੀ ਜਿਹੜੇ ਆਪਣਾ ਜੀਵਨ ਹੈ ਇਹਦਾ ਕੋਈ ਵਸਾਹ ਨਹੀਂ।
ਬਿਲਕੁਲ।
ਬਾਹਲਿਆਂ ਨੇ ਤੱਕਿਆ ਹੁੰਦਾ ਵੀ ਚਲੋ ਐਤਕੀ ਅਸੀਂ ਜ਼ਰੂਰ ਦਰਸ਼ਨ ਕਰਕੇ ਆਈਏ, ਪਰ ਜਦ ਇੱਦਾਂ ਦੀ ਕੋਈ ਗੱਲ ਹੋ ਜਾਂਦੀ ਹੈ ਤਾਂ ਫਿਰ ਉਹਨਾਂ ਦੇ ਮਨ ਨੂੰ ਬਹੁਤ ਸੱਟ ਵੱਜਦੀ ਆ।
ਹਾਂਜੀ। ਹਾਂਜੀ।
ਹਾਂਜੀ।
ਨਹੀਂ, ਇਹ ਤਾਂ ਹੈ, ਪਰ ਇਹ ਤੁਹਾਨੂੰ ਮੈਂ ਦੱਸਣਾ ਚਾਹੁੰਦੀ ਹਾਂ ਕਿ ਇਸ ਵਾਰ ਜਿਹੜੀ ਇਹ ਯਾਤਰਾ ਹੈਗੀ ਆ ਉਹ ਇੰਗਲੈਂਡ ਤੋਂ ਸਿੱਧੀ ਪਾਕਿਸਤਾਨ ਨੂੰ ਹੋਵੇਗੀ। ਸੋ ਜਿਹੜੇ ਸ਼ਰਧਾਲੂ ਪਾਕਿਸਤਾਨ ਜਾਣਾ ਚਾਹੁੰਦੇ ਸੀਗੇ, ਜਿਨ੍ਹਾਂ ਤੇ ਆਪਣਾ ਇਸ ਹਿਸਾਬ ਨਾਲ ਕੀਤਾ ਸੀਗਾ ਕਿ ਪਹਿਲਾਂ ਇੰਡੀਆ ਜਾਣਾ ਤੇ ਇੰਡੀਆ ਤੋਂ ਪਾਕਿਸਤਾਨ ਦੇ ਗੁਰੂ ਧਾਮਾਂ ਦੀ ਯਾਤਰਾ ਕਰਨੀ ਆ, ਸੋ ਉਹਨਾਂ ਦੇ ਲਈ ਰੋਕ ਲੱਗੀ ਆ। ਬਾਕੀ ਜੇ ਤੁਸੀਂ ਇੱਥੋਂ ਜਾਣਾ ਚਾਹੁੰਦੇ ਹੋ ਤਾਂ ਅਜੇ ਵੀ ਉਸੇ ਤਰ੍ਹਾਂ ਹੀ ਇਕੱਤੀ ਅਕਤੂਬਰ ਤੋਂ ਲੈ ਕੇ ਚੌਦਾਂ ਨਵੰਬਰ ਤੱਕ ਇਸ ਯਾਤਰਾ ਦਾ ਪ੍ਰਬੰਧ ਕੀਤਾ ਗਿਆ ਹੈਗਾ ਆ। ਤੇ ਥੋੜ੍ਹੀ ਜਿਹੀ ਜਾਣਕਾਰੀ ਅਸੀਂ ਸਰਦਾਰ ਗੁਰਜੀਤ ਸਿੰਘ ਸਮਰਾ ਹੁਣਾਂ ਕੋਲੋਂ ਵੀ ਲਵਾਂਗੇ, ਕਿਉਂਕਿ ਇਹ ਜਿਹੜੀਆਂ ਰਿਹਾਇਸ਼ਾਂ ਨੇ, ਜਿਵੇਂ ਭਾਈ ਸਾਹਿਬ ਜੀ ਨੇ ਵੀ ਹੁਣੇ ਦੱਸਿਆ ਕਿ ਕਰਤਾਰਪੁਰ ਸਾਹਿਬ ਯਾਤਰਾ ਕਮੇਟੀ ਵੱਲੋਂ ਇਹ ਪ੍ਰਾਈਵੇਟ ਰਿਹਾਇਸ਼ਾਂ ਜਿਹੜੀਆਂ ਇਹ ਬਣਾਈਆਂ ਗਈਆਂ ਹੈਗੀਆਂ ਤੰਬੂ ਸਾਹਿਬ ਗੁਰਦੁਆਰਾ ਸਾਹਿਬ ਦੇ ਨੇੜੇ, ਸੋ ਉੱਥੇ ਰਿਹਾਇਸ਼ਾਂ ਹੋਣਗੀਆਂ। ਸੋ ਕਿਉਂਕਿ ਇਸ ਵਾਰ ਥੋੜ੍ਹੀ ਗਿਣਤੀ ਘੱਟ ਹੋਊਗੀ, ਕਿਉਂਕਿ ਜਿਹੜੀਆਂ ਇੰਡੀਆ ਤੋਂ ਸੰਗਤਾਂ ਨਾਲ ਰਲਣੀਆਂ ਸੀਗੀਆਂ ਉਹ ਸੰਗਤਾਂ ਨਹੀਂ ਆ ਸਕਦੀਆਂ, ਇਸ ਕਰਕੇ ਤੁਸੀਂ ਸਿੱਧਾ ਇੰਗਲੈਂਡ ਤੋਂ ਪਾਕਿਸਤਾਨ ਯਾਤਰਾ ਦੇ ਵਿੱਚ ਤੁਸੀਂ ਸ਼ਮੂਲੀਅਤ ਕਰ ਸਕਦੇ ਹੋ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਮੌਕੇ। ਸੋ ਤੁਹਾਨੂੰ ਨਾਲ ਦੇ ਨਾਲ ਉੱਥੇ ਦੀ ਰਿਹਾਇਸ਼ਾਂ, ਜਿੱਦਾਂ ਕਈ ਪਰਿਵਾਰ ਚਾਹੁੰਦੇ ਹੁੰਦੇ ਆ ਕਿ ਅਸੀਂ ਦੋ ਜਣਿਆਂ ਨੇ ਇੱਕ ਕਮਰਾ ਲੈਣਾ ਆ, ਸੋ ਉਹ ਵੀ ਸਹੂਲਤ ਜਿਹੜੀ ਆ ਇਸ ਵਾਰ ਦਿੱਤੀ ਗਈ ਹੈਗੀ ਆ। ਸੋ ਸਾਡੇ ਨਾਲ ਇਸ ਟਾਈਮ ਪ੍ਰੋਗਰਾਮ ਦੇ ਵਿੱਚ ਨੇ ਸਰਦਾਰ ਸਰਦਾਰ ਸਾਹਿਬ ਗੁਰਜੀਤ ਸਿੰਘ ਸਮਰਾ ਲੈਸਟਰ ਤੋਂ, ਉਹਨਾਂ ਤੋਂ ਥੋੜੀ ਜਿਹੀ ਜਾਣਕਾਰੀ ਅਸੀਂ ਜਿਹੜੀ ਆ ਉਹ ਲਵਾਂਗੇ ਕਿ ਕੀ Update ਆ ਤੇ ਕਿਵੇਂ ਜਿਹੜਾ ਅੱਗੇ ਦਾ ਪ੍ਰੋਗਰਾਮ ਜਿਹੜਾ ਉਹ ਲਿਖਿਆ ਜਾਣਾ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਹਾਂਜੀ ਭਾਈ ਸਾਹਿਬ ਜੀ, ਥੋੜਾ ਜਿਹਾ ਜਾਣਕਾਰੀ
ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ, ਤੁਸੀਂ ਪ੍ਰੋਗਰਾਮ ਕੀਤਾ ਇਹ ਤਾਂ।
ਜੀ। ਤੇ ਹਾਂਜੀ, ਥੋੜੀ ਜਿਹੀ Update ਦੇ ਦਿਓ ਕਿਉਂਕਿ ਥੋੜੀ ਜਿਹੀਆਂ ਚੇਂਜਸ ਜਿਹੜੀਆਂ ਆਈਆਂ ਨੇ, ਵੈਸੇ ਤਾਂ ਭਾਈ ਸਾਹਿਬ ਹੁਣਾਂ ਨੇ, ਕਰਨੈਲ ਸਿੰਘ ਚੀਮਾ ਜੀ ਹੁਣੀ ਆਏ, ਉਹਨਾਂ ਨੇ ਦੇ ਦਿੱਤੀਆਂ ਨੇ, ਪਰ ਤੁਹਾਡੇ ਕੋਲੋਂ ਵੀ ਜਾਣਨਾ ਚਾਹਾਂਗੇ ਕਿ ਕੀ ਚੇਂਜਸ ਜਿਹੜੀਆਂ ਹੋਈਆਂ ਨੇ।
ਹਾਂਜੀ ਸਾਡਾ ਇਹ ਹੈ, ਅਸੀਂ ਪਹਿਲਾਂ ਇਹ ਸੋਚਿਆ ਸੀ ਵੀ ਆਪਾਂ ਜਿਹੜੇ ਵੀ ਇੰਡੀਆ ਥਾਣੀ ਜਾਣਾ ਚਾਹੁੰਦੇ ਆ, ਆਪਾਂ ਉਹਨਾਂ ਦਾ ਵੀਜ਼ਾ ਲੈ ਲਈਏ। ਉਮੀਦ ਸੀ ਪੂਰੀ ਵਿੱਚ ਸਤੰਬਰ ਦੇ ਮਹੀਨੇ ਵਿੱਚ ਆਪਣਾ ਜਿਹੜਾ ਬਾਰਡਰ ਖੁੱਲ ਜਾਣਾ, ਪਰ ਪਰਸੋਂ ਇੰਡੀਆ ਗਵਰਨਮੈਂਟ ਨੇ ਬਿਆਨ ਦੇ ਦਿੱਤਾ ਵੀ ਜਿਹੜਾ ਪਾਕਿਸਤਾਨ ਨੂੰ ਜਥਾ ਜਾਣਾ ਉਹ ਜਥਾ ਨਹੀਂ ਜਾਏਗਾ।
ਹਾਂਜੀ। ਹਾਂਜੀ।
ਜੇ ਜੇ ਜਥਾ ਨਹੀਂ ਜਾਣਾ ਤਾਂ ਫਿਰ ਉਹਨੇ ਬਾਰਡਰ ਵੀ ਕਿਸੇ ਹਾਲਤ ਵਿੱਚ ਬਾਰਡਰ ਨਹੀਂ ਖੋਲ੍ਹਣਾ।
ਬਿਲਕੁਲ।
ਹਾਲਾਂਕਿ ਜਦੋਂ ਇੰਡੀਆ ਗਵਰਨਮੈਂਟ ਦੀ ਪਹਿਲਾਂ ਮਾੜੀ ਜਿਹੀ ਝੜਪ ਹੋਈ ਆ, ਉਸੇ ਵੇਲੇ ਪਾਕਿਸਤਾਨ ਸਰਕਾਰ ਨੇ ਬਿਆਨ ਦਿੱਤਾ ਸੀ। ਦੇਖੋ, ਸਰਕਾਰੀ ਤੌਰ ਤੇ ਬਿਆਨ ਦੇ ਦੇਣਾ ਬਹੁਤ ਹੀ ਮਹੱਤਤਾ ਰੱਖਦਾ।
ਬਿਲਕੁਲ।
ਉਹਨੇ ਇੱਕਦਮ ਬਿਆਨ ਦਿੱਤਾ ਸੀ ਕਿ ਜਿਹੜੇ ਯਾਤਰੀ ਆਉਂਦੇ, ਸਿੱਖ ਯਾਤਰੀ ਆ, ਉਹਨਾਂ ਨੂੰ ਕੋਈ ਫਰਕ ਨਹੀਂ ਪਵੇਗਾ, ਅਸੀਂ ਉਹਨਾਂ ਦੀ ਪੂਰੀ ਪ੍ਰਾਹੁਣਚਾਰੀ ਕਰਾਂਗੇ।
ਹਾਂਜੀ।
ਮਤਲਬ ਉਹਨਾਂ ਦਾ ਇਹ ਸੀ, ਜਿਸ ਤਰ੍ਹਾਂ ਪਹਿਲਾਂ ਉਹਨਾਂ ਨੂੰ ਸਿਕਿਉਰਿਟੀ ਦਿੰਦੇ ਹਾਂ, ਅਸੀਂ ਉਹਨਾਂ ਦੀ ਸਿਕਿਉਰਿਟੀ ਦਾ ਪਹਿਲਾਂ ਨਾਲੋਂ ਵੀ ਸੋਹਣਾ ਪ੍ਰਬੰਧ ਕਰਾਂਗੇ। ਵੈਸੇ ਤਾਂ ਮੈਂ ਉੱਥੇ ਜਾ ਕੇ, ਤੁਸੀਂ ਵੀ ਜੀ, ਤਾਂ ਉੱਥੇ ਆਪਾਂ ਨੂੰ ਸਿਕਿਉਰਿਟੀ ਦੀ ਲੋੜ ਨਹੀਂ ਹੁੰਦੀ, ਕਿਉਂਕਿ ਉਹ ਲੋਕ ਇੰਨੇ ਤੁਹਾਡਾ ਰਿਸਪੈਕਟ ਕਰਦੇ ਆ ਕਿ ਲੋੜ ਨਹੀਂ, ਪਰ ਫਿਰ ਵੀ ਆਪਣੇ ਸੇਫਟੀ ਲਈ ਕੋਈ ਐਵੇਂ ਕੋਈ ਬੰਦਾ ਐਸਾ ਮਿਲ ਜਾਂਦਾ, ਕੋਈ ਗਲਤ ਕੰਮ ਕਰ ਦੇਵੇ, ਤਾਂ ਉਹਦੇ ਨਾਲ ਉਹਦੇ ਨਾਲ ਆਪਣੀ ਜਿੱਦਾਂ ਨਾ ਫਿਰ ਸਾਰੇ ਕੌਮ ਦੀ ਬਦਨਾਮੀ ਹੁੰਦੀ ਆ।
ਹਾਂਜੀ। ਹਾਂਜੀ। ਜੀ।
ਤੇ ਇਸ ਕਰਕੇ ਆਪਣੇ ਨਾਲ ਉੱਥੇ ਸਿਕਿਉਰਿਟੀ ਹੁੰਦੀ ਹੈ, ਤਾਂ ਉਹਨਾਂ ਨੇ ਇਹ ਸਿਕਿਉਰਿਟੀ ਦਾ ਟਾਈਟ ਕਰ ਦੇਣਾ ਅੱਗੇ ਨਾਲੋਂ ਵੀ। ਤਾਂ ਦੂਸਰਾ, ਆਪਣੀ ਜਿਹੜੀ ਅਕਮੋਡੇਸ਼ਨ ਹੈ, ਪਹਿਲਾਂ ਅਸੀਂ ਸੋਚਿਆ ਸੀ ਚਲੋ ਜੀ ਪਾਕਿਸਤਾਨ ਬਾਰਡਰ ਥਾਣੀ ਆਉਣੇ ਬੰਦੇ ਤਾਂ ਆਪਾਂ ਕਮਰੇ 'ਚ ਤਿੰਨ ਤਿੰਨ ਬੰਦੇ ਪਾਵਾਂਗੇ, ਪਰ ਹੁਣ ਕਿਉਂਕਿ ਜਿਹੜੇ ਆਪਣੇ ਬੰਦੇ ਜਾਣੇ ਇੱਥੋਂ ਸਿੱਧੇ ਜਾਣੇ ਆ, ਬਰਮਿੰਘਮ ਤੋਂ ਜਾਣਾ ਲਾਹੌਰ, ਤਾਂ ਉਹਨੇ ਵਾਪਸ ਆ ਜਾਣਾ, ਉਹਨੇ ਇੰਡੀਆ ਥਾਣੀ ਨਹੀਂ ਜਾ ਸਕਦੇ ਉਹ।
ਹਾਂਜੀ। ਹਾਂਜੀ।
ਸੋ ਇਸ ਕਰਕੇ ਆਪਾਂ ਤਿੰਨ ਦੀ ਬਜਾਏ ਹੁਣ ਕਮਰੇ ਦੋ ਦੋ ਬੰਦੇ ਹੋਣੇ, ਦੋ ਕੀ ਕਈ ਆਪਣੇ ਕਮਰੇ ਜ਼ਿਆਦੇ ਬੰਦੇ ਥੋੜੇ ਹੋਣੇ ਆਪਣੇ। ਮੇਰੇ ਖਿਆਲ ਕਈ ਬੰਦੇ ਤਾਂ ਇਕੱਲੇ ਇਕੱਲੇ ਵੀ ਕਮਰਾ ਲੈ ਸਕਦੇ ਜਿੱਦਾਂ ਨਾ ਆਪਣੇ ਇੰਨੇ, ਕਿਉਂਕਿ ਆਪਣੇ ਕਮਰੇ ਉਨਤਾਲੀ ਕਮਰੇ ਆਪਣੇ ਕੋਲ, ਤਾਂ ਬੰਦੇ ਅਸੀਂ ਸਿਰਫ ਬੰਦੇ ਲਗਭਗ ਪੰਜਾਹ ਬੰਦੇ ਲਿਜਾ ਰਹੇ, ਵੱਧ ਨਹੀਂ ਲਿਜਾਣੇ।
ਹਾਂਜੀ। ਹਾਂਜੀ। ਠੀਕ ਹੈ ਜੀ, ਠੀਕ ਹੈ ਜੀ।
ਸੋ ਸਾਰੇ ਬੰਦਿਆਂ ਨੂੰ ਇਹ ਬੇਨਤੀ ਆ, ਕਈ ਬੰਦੇ ਚਾਹੁੰਦੇ ਹੁੰਦੇ ਆ ਵੀ ਅਸੀਂ ਦੋ ਦੋ ਰਹਿਣਾ, ਸੋ ਉਹਨਾਂ ਲਈ ਚਾਂਸ ਹੈਗਾ ਦੋ ਦੋ ਰਹਿਣ ਦਾ। ਤਾਂ ਦੂਸਰਾ, ਕਈ ਬੰਦੇ ਕਹਿੰਦੇ ਹੁੰਦੇ ਵੀ ਸਾਨੂੰ ਬਹੁਤ ਭੀੜ ਨਹੀਂ ਚਾਹੀਦੀ, ਸੋ ਉਹਨਾਂ ਦੇ ਇਹ ਵੀ ਹੈਗਾ, ਕਿਉਂਕਿ ਇੰਡੀਆ ਤੋਂ ਜਿਹੜਾ ਜਥਾ ਲਗਭਗ ਪੰਜ ਹਜ਼ਾਰ ਬੰਦੇ ਦਾ ਜਥਾ ਆਉਂਦਾ ਹੁੰਦਾ, ਤਾਂ ਉਹ ਐਤਕੀ ਨਹੀਂ ਹੋਣਾ।
ਹਾਂਜੀ।
ਤਾਂ ਬਾਕੀ ਚਲੋ ਰੌਣਕ ਮੇਲਾ ਜਿਹੜਾ ਉੱਥੇ ਹੋਣਾ ਹੋਣਾ ਹੀ ਆ। ਨਨਕਾਣਾ ਸਾਹਿਬ ਜਿਹੜਾ ਗੁਰਪੁਰਬ ਦਾ ਮਾਹੌਲ ਆ, ਉਹ ਤਾਂ ਆਪਣੇ ਆਪ ਤੁਸੀਂ ਵੱਲੋਂ ਇੱਥੇ ਐਕਸਪਲੇਨ ਨਹੀਂ ਕਰ ਸਕਦੇ। ਉਹ ਤਾਂ ਜਿਹੜਾ ਨਜ਼ਾਰਾ ਨਾ, ਆਨੰਦ ਆ ਉਹ ਆਪਣੇ ਆਪ ਵਿੱਚ ਹੀ ਆ, ਦੇਖ ਕੇ ਤੁਹਾਨੂੰ ਆਉਂਦਾ ਜਿੱਦਾਂ ਇੰਨਾ ਲੋਕਾਂ ਦੇ ਵਿੱਚ ਰਿਸਪੈਕਟ ਆ, ਸ਼ਰਧਾ ਆ। ਤੁਸੀਂ ਜਾ ਕੇ ਦੇਖਦੇ ਕਿੱਦਾਂ ਮਤਲਬ ਲੋਕ ਜਿਹੜੇ ਮੁਸਲਮਾਨ ਵੀ ਤੁਹਾਡੀ ਸਤਿਕਾਰ ਕਰਦੇ ਆ, ਮੁਸਲਮਾਨ ਵੀ ਮਤਲਬ ਆਪਣੇ ਗੁਰੂਆਂ ਨੂੰ ਮੱਥਾ ਟੇਕਦੇ ਆ, ਤਾਂ ਲੰਗਰ ਪਾਣੀ ਛਕਦੇ ਆ।
ਜੀ
ਆਪਣੇ ਜਿਹੜਾ ਲੰਗਰ ਪਾਣੀ ਦਾ ਪ੍ਰਬੰਧ ਆਪਣਾ ਆਪਣਾ ਸੈਪਰੇਟ ਪ੍ਰਬੰਧ ਆ, ਆਪਣੇ ਕਮਰਿਆਂ ਵਿੱਚ ਪ੍ਰਬੰਧ ਆ, ਕਮਰੇ ਸੋਹਣੇ, ਬੈੱਡਾਂ ਇੱਥੇ ਵਰਗੀਆਂ, ਹਰੇਕ ਕਮਰੇ ਵਿੱਚ ਸ਼ਾਵਰ ਆ, ਟੋਇਲਟ ਆ। ਸੋ ਸਹੂਲਤ ਜਿਹੜੀ ਆਪਣੇ ਇੱਥੇ ਦੇ ਹੋਟਲ ਵਰਗੀ ਸਹੂਲਤ ਆ।
ਹਾਂਜੀ
ਸੋ ਮੈਂ ਤਾਂ ਇਹ ਬੇਨਤੀ ਕਰਦਾ ਵੀ ਜਿਹਨਾਂ ਵੀ ਜਾਣਾ ਜਲਦੀ ਤੋਂ ਜਲਦੀ, ਅਸੀਂ ਹੁਣ ਸ਼ੁਰੂ ਕੀਤਾ ਕੰਮ ਜਿੱਦਾਂ ਮੈਂ ਉਹਨਾਂ ਨੂੰ ਇੱਕ ਦੋ ਦਿਨਾਂ ਦੇ ਵਿੱਚ, ਅੱਜ ਬੁੱਧਵਾਰ ਹੈ, ਇਸ ਸ਼ੁੱਕਰਵਾਰ ਤੇ ਨਾਂ ਦੇਣੇ ਆ ਜਿਨ੍ਹਾਂ ਦੇ ਪਾਸਪੋਰਟ ਮੇਰੇ ਕੋਲ ਆ ਗਿਆ, ਉਹਨਾਂ ਦੀਆਂ ਟਿਕਟਾਂ ਜਿਹੜੀਆਂ ਬੁੱਕ ਕਰਨੀਆਂ।
ਜੀ, ਠੀਕ ਹੈ ਜੀ।
ਸੋ ਜਿਨ੍ਹਾਂ ਨੇ ਵੀ ਜਾਣਾ ਜਲਦੀ ਤੋਂ ਜਲਦੀ ਉਹ ਕੰਟੈਕਟ ਕਰਨ, ਤਾਂ ਆਪਣੇ ਪਾਸਪੋਰਟ ਦੀ ਕਾਪੀ ਮੈਨੂੰ ਭੇਜ ਦੇਣ ਜਿੰਨਾ ਵੀ ਛੇਤੀ ਹੋ ਸਕਦਾ, ਤਾਂ ਕਿ ਆਪਾਂ ਉਹਨਾਂ ਦਾ ਵੀਜ਼ੇ ਵਗੈਰਾ ਦਾ ਬੰਦੋਬਸਤ ਕਰ ਸਕੀਏ।
ਜੀ ਨਹੀਂ ਬਿਲਕੁਲ ਜੀ, ਧੰਨਵਾਦ ਤੁਹਾਡਾ ਭਾਈ ਸਾਹਿਬ ਜੀ, ਤੇ ਵਾਹਿਗੁਰੂ ਜੀ ਕਾ ਖਾਲਸਾ, ਧੰਨਵਾਦ।
ਸੋ ਇਹ ਬੇਨਤੀ ਹੈ। ਬਹੁਤ ਬਹੁਤ ਹਾਂਜੀ, ਬਹੁਤ ਧੰਨਵਾਦ ਤੁਹਾਡਾ ਜੀ।
ਧੰਨਵਾਦ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਜੀ, ਚੇਂਜਸ ਜਿਹੜੀਆਂ ਹੈਗੀਆਂ ਬਹੁਤੀਆਂ ਜ਼ਿਆਦਾ ਨਹੀਂ, ਸਿਰਫ ਤੇ ਸਿਰਫ ਚੇਂਜਸ ਇਹੀ ਆ ਕਿ ਜਿਨ੍ਹਾਂ ਨੇ ਭਾਰਤ ਤੋਂ ਸਾਡੇ ਨਾਲ ਰਲਣਾ ਸੀਗਾ, ਭਾਰਤ ਤੋਂ ਪਾਕਿਸਤਾਨ ਦੇ ਗੁਰੂ ਧਾਮਾਂ ਦੀ ਯਾਤਰਾ ਕਰਨੀ ਸੀਗੀ, ਉਹ ਹੁਣ ਕੈਂਸਲ ਆ, ਕਿਉਂਕਿ ਭਾਰਤੀ ਸਰਕਾਰ ਨੇ ਜਿਹੜਾ ਇਹ ਲਾਂਘੇ ਦੇ ਉੱਤੇ ਰੋਕ ਲਗਾਈ ਹੋਈ ਆ। ਇਸ ਵਾਰ ਜਿਹੜੇ ਭਾਰਤ ਵੱਲੋਂ ਜਥੇ ਜਾਣੇ ਸੀਗੇ, ਸੰਗਤਾਂ ਜਾਣੀਆਂ ਸੀਗੀਆਂ, ਉਹਨਾਂ ਉੱਤੇ ਰੋਕ ਲਗਾ ਦਿੱਤੀ ਗਈ ਆ, ਜਿਸ ਕਰਕੇ ਬਾਰਡਰ ਨਹੀਂ ਖੋਲ੍ਹਿਆ ਗਿਆ। ਤੇ ਇਸ ਵਾਰ ਸਾਨੂੰ ਫਿਰ ਜਿਹੜੀਆਂ ਸੰਗਤਾਂ ਨੂੰ ਸਿਰਫ ਤੇ ਸਿਰਫ ਇੰਗਲੈਂਡ ਤੋਂ ਸਿੱਧਾ ਜਿਹੜੇ ਜਾਣ ਜਾਣਾ ਚਾਹੁੰਦੇ ਨੇ ਉਹੀ ਸੰਪਰਕ ਕਰਨ। ਸੋ ਆਪ ਜੀ ਅੱਗੇ ਬੇਨਤੀ ਹੈ ਜੀ, ਦਿਨ ਬਹੁਤ ਥੋੜੇ ਰਹਿ ਗਏ ਨੇ, ਜੇ ਆਪ ਜੀ ਜਾਣਾ ਚਾਹੁੰਦੇ ਹੋ ਤਾਂ ਜ਼ਰੂਰ ਆਪ ਜੀ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਵੁਲਵਰਹੈਂਪਟਨ ਤੁਸੀਂ ਭਾਈ ਸਾਹਿਬ ਹੁਣਾਂ ਨਾਲ ਸੰਪਰਕ ਕਰ ਸਕਦੇ ਹੋ, ਡਰਬੀ ਦੇ ਵਿੱਚ ਤੁਸੀਂ ਬੀਬੀ ਬਲਵੀਰ ਕੌਰ ਜੀ ਹੁਣਾਂ ਨਾਲ ਸੰਪਰਕ ਕਰ ਸਕਦੇ ਹੋ ਤੇ ਜਾਂ ਸਟੂਡੀਓ ਦੇ ਨੰਬਰ ਦੇ ਉੱਤੇ ਕਾਲ ਕਰ ਸਕਦੇ ਹੋ। ਬਾਕੀ ਗ੍ਰੇਵਜ਼ੈਂਡ ਦੇ ਗੁਰੂ ਘਰ ਤੋਂ ਵੀ ਨਰਿੰਦਰਜੀਤ ਸਿੰਘ ਥਾਂਦੀ, ਸੌ ਸਾਊਥਾਲ ਤੋਂ ਗੁਰਮੀਤ ਸਿੰਘ ਜੀ ਹੁਣੀ ਤੇ ਨਿਊ ਕੈਸਲ ਤੋਂ ਜਰਨੈਲ ਸਿੰਘ ਜੀ ਹੁਣੀ ਤੇ ਲਿਮਿੰਗਟਨ ਸਪਾ ਤੋਂ ਸਤਨਾਮ ਸਿੰਘ ਜੀ ਹੁਣੀ, ਇਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਇਹਨਾਂ ਦੇ ਨੰਬਰ ਸਕਰੀਨ ਦੇ ਉੱਤੇ ਆ ਰਹੇ ਨੇ, ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਜਲਦ ਤੋਂ ਜਲਦ ਆਪਣੇ ਨਾਮ ਲਿਖਾ ਸਕਦੇ ਹੋ। ਤੇ ਜਿਨ੍ਹਾਂ ਦੇ ਪਰਿਵਾਰਾਂ ਦੇ ਮੈਂਬਰ ਇਕੱਠੇ ਜਾਣਾ ਚਾਹੁੰਦੇ ਨੇ, ਇਕੱਠੇ ਇੱਕ ਕਮਰਾ ਲੈਣਾ ਚਾਹੁੰਦੇ ਨੇ, ਤੁਸੀਂ ਅੱਜ ਹੀ ਫੋਨ ਕਾਲ ਕਰਕੇ ਦੱਸ ਦਿਓ। ਜੇ ਕਿਸੇ ਨੇ ਦੋ ਜਣਿਆਂ ਨੇ ਕਮਰਾ ਲੈਣਾ ਇੱਕੋ, ਤਾਂ ਵੀ ਤੁਸੀਂ ਸਾਡੇ ਨਾਲ ਜਿਹੜਾ ਇਹ ਸੰਪਰਕ ਕਰ ਸਕਦੇ ਹੋ। ਸੋ ਦਿਨ ਥੋੜੇ ਨੇ ਸੀ, ਸੋਚਣ ਦਾ ਸਮਾਂ ਮੈਂ ਕਹੂੰਗੀ ਨਹੀਂ ਹੈਗਾ ਹੁਣ ਤਾਂ, ਤੁਸੀਂ ਬਸ ਫਾਈਨਲ ਕਰ ਦਿਓ ਕਿ ਇਸ ਵਾਰ ਤੁਸੀਂ ਇਕੱਤੀ ਅਕਤੂਬਰ ਤੋਂ ਚੌਦਾਂ ਨਵੰਬਰ ਤੱਕ ਇਸ ਮਹਾਨ ਯਾਤਰਾ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਮੌਕੇ ਉੱਥੇ ਸ਼ਮੂਲੀਅਤ ਕਰਨੀ ਹੈ, ਕਿਉਂਕਿ ਇਸ ਵਾਰ ਮੈਨੂੰ ਲੱਗਦਾ ਹੈ ਕਿ ਭਾਈ ਸਾਹਿਬ ਜੀ ਰਸ਼ ਵੀ ਜਿਹੜਾ ਮੈਨੂੰ ਲੱਗਦਾ ਘੱਟ ਹੋਣਾ, ਸਿਰਫ ਤੇ ਸਿਰਫ ਪਾਕਿਸਤਾਨ ਦੀਆਂ ਯਾਤਰਾ ਜਾਂ ਜਿਹੜੀਆਂ ਕੈਨੇਡਾ, ਅਮਰੀਕਾ ਜਾਂ ਇੰਗਲੈਂਡ ਤੋਂ ਜਿਹੜੀਆਂ ਸੰਗਤਾਂ ਹੋਣਗੀਆਂ ਉਹ ਹੀ ਹੋਣਗੀਆਂ।
ਹਾਂ ਇੰਦਰਜੀਤ, ਜਿਹੜੇ ਨਾ ਬਾਹਰੋਂ ਜਥੇ ਜਾਣੇ ਆ, ਉਹਨਾਂ ਨੂੰ ਬਾਹਲਾ ਫਰਕ ਨਹੀਂ ਪੈਣਾ ਕਿ ਉਹ ਤਾਂ ਜਾਣਾ ਹੀ ਜਾਣਾ ਆ, ਉਹਨਾਂ ਨੇ ਜਾਣਾ ਆ।
ਹਾਂਜੀ, ਉਹਨਾਂ ਨੇ ਤਾਂ ਜਾਣਾ ਹੀ ਜਾਣਾ, ਸਹੀ ਗੱਲ ਜੀ।
ਹਾਂ, ਜਿਹੜੇ ਇੰਡੀਆ ਤੋਂ ਆਉਣੇ ਸੀ ਜਾਂ ਜਿਨ੍ਹਾਂ ਨੇ ਇੰਡੀਆ ਦੀ ਹੋ ਕੇ ਜਾਣਾ ਸੀ, ਉਹ ਸੰਗਤ ਘੱਟ ਜਾਣੀ ਆ, ਉਹ ਘਟਣੀ ਆ।
ਹਾਂਜੀ ਉਹ ਘਟੂਗੀ ਸੰਗਤ। ਹਾਂਜੀ ਹਾਂਜੀ
ਅਤੇ ਬਾਕੀ ਆਪਣੇ ਰਿਹਾਇਸ਼ ਦਾ ਪ੍ਰਬੰਧ ਤੁਸੀਂ ਦੇਖ ਆਏ ਆ, ਬਹੁਤ ਸੋਹਣਾ ਪ੍ਰਬੰਧ ਹੈਗਾ।
ਜੀ
ਲੰਗਰ ਦਾ ਆਪਣਾ ਪ੍ਰਬੰਧ ਹੈਗਾ, ਜੇ ਕਿਤੇ ਜੇ ਜਾਣਾ ਹੁੰਦਾ ਆਪਾਂ ਰਾਤ ਨੂੰ ਦੱਸ ਦਿੰਦੇ ਹਾਂ ਵੀ ਸਾਨੂੰ ਸਵੇਰ ਨੂੰ ਆਹ ਚੀਜ਼ ਚਾਹੀਦੀ ਹੈ, ਬਣਾ ਕੇ ਦੇ ਦਿੰਦੇ ਆ।
ਜੀ
ਅਤੇ ਜਦੋਂ ਆਉਣਾ ਉਦੋਂ ਟੈਲੀਫੋਨ ਕਰ ਦਈਦਾ ਵੀ ਆਹ ਅਸੀਂ ਰਾਤ ਨੂੰ ਇਸ ਟਾਈਮ 'ਤੇ ਆਉਣਾ ਤਾਂ ਸਾਨੂੰ ਆਹ ਚੀਜ਼ ਬਣਾ ਦਿਓ।
ਬਿਲਕੁਲ।
ਉਹ ਸਾਰੀਆਂ ਚੀਜ਼ਾਂ ਉਹ ਬਣਾ ਕੇ ਦੇ ਦਿੰਦੇ, ਖਾਣ ਪੀਣ ਦਾ ਜੋ ਜੋ ਵੀ ਸੰਗਤ ਚਾਹੁੰਦੀ ਆ ਉਹ ਦੱਸ ਦਈਦੇ ਆ।
ਹਾਂਜੀ।
ਅਤੇ ਬਾਕੀ ਤੁਹਾਨੂੰ ਪਤਾ ਹੀ ਆ ਵੀ ਉੱਥੇ ਆਉਣ ਜਾਣ ਦਾ ਜਿਹੜਾ ਪ੍ਰਬੰਧ ਆ ਉਹ ਵੀ ਬਹੁਤ ਵਧੀਆ ਕੀਤਾ ਹੁੰਦਾ।
ਬਿਲਕੁਲ। ਨਹੀਂ, ਕੋਚਿਸ ਬਹੁਤ ਵਧੀਆ ਹੈਗਾ ਆ, ਬਾਕੀ ਸਿਕਿਉਰਿਟੀ ਦਾ ਵੀ ਪ੍ਰਬੰਧ ਪ੍ਰੋਪਰ ਹੁੰਦਾ ਸਾਰਾ।
ਹਾਂਜੀ, ਕੋਚਾਂ ਵਧੀਆ ਹੁੰਦੀਆਂ ਜਿੱਥੇ ਜਾਣਾ ਅਤੇ ਹਾਂਜੀ, ਗੁਰਦੁਆਰੇ ਜਿੱਥੇ ਜਾਣਾ ਆਪਾਂ ਉੱਥੇ ਵੀ ਪਹਿਲਾਂ ਦੱਸਿਆ ਹੁੰਦਾ ਵੀ ਅਸੀਂ ਲੰਗਰ ਕਿੱਥੇ ਛਕਣਾ, ਚਾਹ ਪਾਣੀ ਕਿੱਥੇ ਛਕਣਾ, ਉਹ ਸਾਰਾ ਪ੍ਰਬੰਧ ਅਰੇਂਜਮੈਂਟ ਪੂਰੀ ਕੀਤੀ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ
ਅਤੇ ਸੰਗਤਾਂ ਨੂੰ ਬੇਨਤੀ ਆ ਵੀ ਤੁਸੀਂ, ਕਿਉਂਕਿ ਇਹ ਜਿਹੜੀ ਆਪਣੀ ਜ਼ਿੰਦਗੀ ਹੈ ਇਹ ਪਤਾ ਨਹੀਂ ਕਿਹੜੇ ਵੇਲੇ ਕੀ ਹੋ ਜਾਣਾ। ਕਿਉਂ ਅੱਗੇ ਤਾਂ ਇੱਦਾਂ ਹੁੰਦਾ ਸੀ ਬਈ ਸਿਆਣੇ ਬੰਦੇ ਹੈਗੇ ਆ, ਲੈ ਵੀ ਸਿਆਣਿਆਂ ਦੀ ਵਾਰੀ ਆਉਂਦੀ ਆ।
ਬਿਲਕੁਲ ਜੀ।
ਹੁਣ ਸਿਆਣਿਆਂ ਦੀ ਵਾਰੀ ਤਾਂ ਮਗਰੋਂ ਆਉਂਦੀ ਹੈ, ਨਿਆਣਿਆਂ ਦੀ ਪਹਿਲਾਂ ਆ ਜਾਂਦੀ ਆ।
ਨਹੀਂ, ਬਿਲਕੁਲ, ਸਮਾਂ ਹੀ ਕੁਛ ਇਦਾਂ ਦਾ ਚੱਲ ਰਿਹਾ।
ਬਹੁਤ ਸਮਾਂ ਹੀ ਇੱਦਾਂ ਦਾ ਆ ਗਿਆ, ਕੋਈ ਪਤਾ ਨਹੀਂ ਲੱਗਦਾ ਕੀ ਹੋਣਾ ਕੀ ਨਹੀਂ।
ਹਾਂਜੀ
ਅੱਜ ਤੁਸੀਂ ਤੁਰੇ ਜਾਂਦੇ ਆ ਰਸਤੇ 'ਚ, ਤੁਹਾਨੂੰ ਪਤਾ ਨਹੀਂ ਕੀ ਹੋਣਾ, ਇੰਨਾ ਜਾਣੀ ਕਿ ਪਤਾ ਨਹੀਂ ਲੱਗ ਰਿਹਾ ਕੀ ਹੋ ਰਿਹਾ।
ਬਿਲਕੁਲ। ਨਹੀਂ, ਪਲ ਪਲ ਸਾਡੇ ਲਈ ਕੀਮਤੀ ਆ।
ਅਤੇ ਪਲ ਪਲ ਹਾਂਜੀ। ਅਤੇ ਇਸ ਕਰਕੇ ਜਿਹੜੇ ਵੀ ਸੰਗਤ ਚਾਹੁੰਦੀ ਆ ਜਾਣਾ ਅਤੇ ਉਹ ਆਪਣਾ ਮਨ ਬਣਾਓ, ਕਿਉਂਕਿ ਅੱਗੇ ਸਾਡੇ ਕੋਲ ਸੰਗਤ ਜ਼ਿਆਦਾ ਸੰਗਤ ਹੁੰਦੀ ਸੀ ਜ਼ਿਆਦਾ, ਅਤੇ ਇਸ ਕਰਕੇ ਸਾਡੇ ਕੋਲ ਕਮਰੇ ਜਿੰਨੇ ਬਣੇ ਸੀ ਅਸੀਂ ਓਨੇ ਹੀ ਦੇ ਸਕਦੇ ਸੀ, ਤਾਂ ਤਾਂ ਕਿ ਤਿੰਨ ਜਾਣੇ ਜਾਂ ਚਾਰ ਜਾਣੇ ਜਿੱਦਾਂ ਜਿੱਦਾਂ ਗਰੁੱਪ ਬਣਾ ਕੇ ਕਮਰਿਆਂ 'ਚ ਰਹਿ ਸਕਦੇ ਸੀ।
ਜੀ
ਹੁਣ ਸੰਗਤ ਉਹ ਇੰਡੀਆ ਦੀ ਜਿਹੜੀ ਆਉਣੀ ਆ ਉਹ ਨਹੀਂ ਆਉਣੀ, ਇਸ ਕਰਕੇ ਆਪਣੇ ਕੋਲ ਕਮਰੇ ਤਾਂ ਓਨੇ ਹੀ ਆ, ਅਤੇ ਇਸ ਕਰਕੇ ਦੋ ਜਾਣੇ ਵੀ ਰਹਿ ਸਕਦੇ ਆ।
ਹਾਂਜੀ
ਬਾਕੀ ਰਿਹਾਇਸ਼ ਦੀ ਚਾਬੀ ਦੇ ਦੇਣੀ ਆ ਕੋਲ, ਜਿੱਦਣ ਜਾਣਾ ਆਪਾਂ ਚਾਬੀ ਉਹਨਾਂ ਨੂੰ ਦੇ ਦੇਣੀ ਆ, ਕਮਰਾ ਤੁਹਾਡਾ ਬਣ ਗਿਆ, ਘਰ ਵਰਗਾ ਮਾਹੌਲ ਆ।
ਜੀ
ਤੁਸੀਂ ਆਪਣੇ ਕਮਰੇ ਦੇ ਵਿੱਚ ਚਾਬੀ ਲਾਓ ਅਤੇ ਜਿੰਦਾ ਖੋਲ੍ਹ ਲਓ।
ਬਿਲਕੁਲ।
ਹਾਂਜੀ।
ਨਹੀਂ, ਬਿਲਕੁਲ ਜੀ, ਇਹੀ Update ਦੇਣ ਲਈ ਤੁਹਾਡੇ ਅੱਜ ਖਿਦਮਤ ਦੇ ਵਿੱਚ ਹਾਜ਼ਰ ਹੋਏ ਸੀਗੇ ਕਿ ਜੇ ਤੁਸੀਂ ਜਾਣਾ ਚਾਹੁੰਦੇ ਹੋ ਨਵੰਬਰ ਮਹੀਨੇ ਦੇ ਵਿੱਚ, ਇਕੱਤੀ ਅਕਤੂਬਰ ਤੋਂ ਚੌਦਾਂ ਨਵੰਬਰ ਤੱਕ ਇਹ ਯਾਤਰਾ ਦਾ ਪ੍ਰਬੰਧ ਕਰਤਾਰਪੁਰ ਸਾਹਿਬ ਯਾਤਰਾ ਕਮੇਟੀ ਵੱਲੋਂ ਕੀਤਾ ਗਿਆ। ਬਹੁਤ ਸੋਹਣੀ ਰਿਹਾਇਸ਼, ਪ੍ਰਾਈਵੇਟ ਆਪਣੀ ਰਿਹਾਇਸ਼ ਜਿਹੜੀ ਉਹ ਬਣਾਈ ਗਈ ਆ ਹੋਟਲਾਂ ਵਾਂਗ ਬਿਲਕੁਲ। ਬਸ ਥੋੜ੍ਹਾ ਜਿਹਾ ਫਰਕ ਇਹ ਆ ਕਿ ਜਦੋਂ ਤੁਸੀਂ ਹੋਟਲ ਦੇ ਵਿੱਚ ਜਾਂਦੇ ਹੋ ਤਾਂ ਤੁਹਾਡੇ ਉੱਤੇ ਥੋੜ੍ਹੀ ਜਿਹੀਆਂ ਬੰਦਸ਼ਾਂ ਹੁੰਦੀਆਂ ਨੇ, ਤੁਸੀਂ ਇਕੱਲੇ ਬਾਹਰ ਨਹੀਂ ਜਾ ਸਕਦੇ, ਜਥੇ ਦੇ ਨਾਲ ਹੀ ਰਹਿਣਾ ਪੈਂਦਾ ਆ। ਤੇ ਇਸ ਯਾਤਰਾ ਦੇ ਵਿੱਚ ਇਹ ਆ ਕਿ ਤੁਹਾਡੇ ਲਈ ਥੋੜ੍ਹਾ ਜਿਹਾ ਈਜ਼ੀ ਹੋ ਜਾਂਦਾ ਆ, ਕਿਉਂਕਿ ਤੰਬੂ ਸਾਹਿਬ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਇਹ ਰਿਹਾਇਸ਼ ਜਿਹੜੀ ਆ, ਪ੍ਰਾਈਵੇਟ ਰਿਹਾਇਸ਼ ਕਰਤਾਰਪੁਰ ਸਾਹਿਬ ਯਾਤਰਾ ਕਮੇਟੀ ਵੱਲੋਂ ਬਣਾਈ ਗਈ ਹੈਗੀ ਆ। ਖੂਬਸੂਰਤ ਕਮਰੇ ਬਣੇ ਹੋਏ ਨੇ, ਅਟੈਚ ਵਾਸ਼ਰੂਮ ਨੇ, ਬੈਠਣ ਨੂੰ ਵੀ ਥਾਂ ਬਣੀ ਹੋਈ ਆ ਕਿ ਜਦੋਂ ਤੁਸੀਂ ਯਾਤਰਾ ਕਰਕੇ ਆਉਂਦੇ ਹੋ, ਥੱਕ ਜਾਂਦੇ ਹੋ, ਆ ਕੇ ਤੁਸੀਂ ਰੈਸਟ ਕਰ ਸਕਦੇ ਹੋ, ਬੈਠ ਕੇ ਜੇ ਗੱਲਾਂ ਬਾਤਾਂ ਕਰਨੀਆਂ ਚਾਹੁੰਦੇ ਹੋ ਤਾਂ ਕਰ ਸਕਦੇ ਹੋ। ਮਤਲਬ ਕਿ ਪੂਰਾ ਇਸ ਤਰ੍ਹਾਂ ਦਾ ਪ੍ਰਬੰਧ ਆ ਕਿ ਜਿਵੇਂ ਤੁਸੀਂ ਪੰਜਾਬ ਦੇ ਵਿੱਚ ਆਪਣੇ ਘਰ ਗਏ ਹੋਵੋਗੇ, ਇਸੇ ਤਰ੍ਹਾਂ ਇਹ ਮਾਹੌਲ ਜਿਹੜਾ ਮਹਿਸੂਸ ਹੁੰਦਾ।
ਅਤੇ ਸਵੇਰ ਨਾਲ ਇਹ ਹੈ ਵੀ ਸਵੇਰ ਨੂੰ ਤੁਸੀਂ ਜਿੱਦਾਂ ਉੱਠ ਕੇ ਆਸਾ ਦੀ ਵਾਰ ਲੱਗਦੀ ਹੈ ਗੁਰਦੁਆਰੇ ਦੇ ਵਿੱਚ, ਉੱਥੇ ਤੰਬੂ ਸਾਹਿਬ ਗੁਰਦੁਆਰੇ, ਹਾਂਜੀ, ਉੱਥੇ ਤਾਂ ਤੁਸੀਂ ਰੋਜ਼ ਹੀ ਸਵੇਰ ਤਕਾਲਾਂ ਸਵੇਰ ਨੂੰ ਜਦ ਮਰਜ਼ੀ ਮੱਥਾ ਟੇਕ ਲਓ।
ਹਾਂਜੀ, ਤੰਬੂ ਸਾਹਿਬ ਗੁਰਦੁਆਰਾ ਸਾਹਿਬ ਜਾ ਸਕਦੇ ਆ। ਹਾਂਜੀ ਜੀ
ਅਤੇ ਨਾਲ ਦਰਬਾਰ ਸਾਹਿਬ ਆ, ਉਹ ਤੁਹਾਨੂੰ ਮਸਾਂ ਦਸ ਕੁ ਮਿੰਟ ਲੱਗਦੇ ਆ ਤੁਰ ਕੇ ਜਾਣ ਨੂੰ, ਤੁਸੀਂ ਉੱਥੇ ਵੀ ਜਾ ਸਕਦੇ ਆ ਸਵੇਰ ਨੂੰ, ਤਕਾਲਾਂ ਸਵੇਰ ਨੂੰ ਦੋ ਟਾਈਮ ਤੁਸੀਂ ਜਾ ਸਕਦੇ ਆ।
ਜੀ ਹਾਂਜੀ ਬਿਲਕੁਲ।
ਅਤੇ ਕਿ ਆਪਾਂ ਜਾਣਾ ਤਾਂ ਗੁਰੂ ਘਰ ਦੇ ਦਰਸ਼ਨ ਕਰਨੇ ਹੀ ਆ, ਅਤੇ ਉਹ ਤੁਸੀਂ ਆਪਣੇ ਉਸ ਗੁਰੂ ਘਰ ਦੇ ਵਿੱਚ ਵੀ ਬਹਿ ਕੇ ਦਰਸ਼ਨ ਕਰ ਸਕਦੇ ਆ ਅਤੇ ਨਾਲ ਦੇ ਜਿਹੜੇ ਦਰਬਾਰ ਸਾਹਿਬ ਆ ਉੱਥੇ ਵੀ ਜਾ ਕੇ ਕਰ ਸਕਦੇ ਆ।
ਹਾਂਜੀ। ਜੀ।
ਅਤੇ ਸਾਰੇ ਗੁਰਦੁਆਰੇ ਸੈਂਟਰ ਦੇ ਵਿੱਚ ਆ ਇਹ, ਚਾਰ ਗੁਰਦੁਆਰੇ ਦੂਏ ਪਾਸੇ ਆ ਅਤੇ ਚਾਰ ਗੁਰਦੁਆਰੇ ਦੂਜੇ ਪਾਸੇ ਆ ਅਤੇ ਵਿਚਾਲੇ ਹੈਗਾ ਆਪਣੇ ਤੰਬੂ ਸਾਹਿਬ ਗੁਰਦੁਆਰਾ, ਉੱਥੇ ਰਿਹਾਇਸ਼ ਆ।
ਜੀ। ਤੰਬੂ ਸਾਹਿਬ ਗੁਰਦੁਆਰਾ ਸਾਹਿਬ। ਜੀ।
ਅਤੇ ਤੁਸੀਂ ਸਵੇਰ ਨੂੰ ਤਕਾਲਾਂ ਨੂੰ ਗੁਰਦੁਆਰੇ ਦਰਸ਼ਨ ਕਰੋ, ਕਿਉਂਕਿ ਆਪਾਂ ਇਸੇ ਕੰਮ ਲਈ ਜਾਣਾ ਵੀ ਜੇ ਜਦੋਂ ਸਾਡੇ ਕੋਲ ਥੋੜ੍ਹਾ ਜਿਹਾ ਵੀ ਟਾਈਮ ਹੋਵੇ ਤਾਂ ਅਸੀਂ ਗੁਰੂ ਘਰ ਦੇ ਵਿੱਚ ਜਾ ਕੇ ਨਮਸਕਾਰ ਕਰ ਲਈਏ, ਤਾਂ ਇਹ ਸੰਗਤ ਨੂੰ ਬਹੁਤ ਸਹੂਲਤ ਮਿਲੂਗੀ।
ਜੀ ਜੀ। ਨਹੀਂ, ਬਹੁਤ ਸਾਰੇ ਮੈਂ ਦੇਖਿਆ ਸੀ ਪਿਛਲੀ ਵਾਰੀ ਕਿ ਸਾਡੀਆਂ ਬੀਬੀਆਂ, ਸਾਡੇ ਬਜ਼ੁਰਗ ਜਿਹੜੇ ਜਿਹੜੇ ਕਿ ਆਪ ਨਿਤਨੇਮ ਕਰਦੇ ਨੇ, ਸੁਖਮਨੀ ਸਾਹਿਬ ਦੇ ਪਾਠ ਉੱਥੇ ਜਾ ਕੇ ਗੁਰੂ ਘਰ ਕਰਦੇ ਸੀਗੇ। ਸਵੇਰੇ ਉੱਠ ਕੇ ਤੜਕੇ ਚਾਰ ਵਜੇ ਜਾ ਕੇ ਤੁਸੀਂ ਨਨਕਾਣਾ ਸਾਹਿਬ ਵੀ ਨਤਮਸਤਕ ਹੋ ਸਕਦੇ ਹੋ, ਤੰਬੂ ਸਾਹਿਬ ਗੁਰਦੁਆਰਾ ਸਾਹਿਬ ਨਤਮਸਤਕ ਹੋ ਸਕਦੇ ਆ। ਤੁਹਾਡੀ ਜਿੱਦਾਂ ਮਤਲਬ ਕਿ ਇੱਛਾ ਹੈ, ਤੁਸੀਂ ਸਵੇਰੇ ਸ਼ਾਮ ਜਿਹੜੇ ਉੱਥੇ ਜਾ ਕੇ ਆਪ, ਜਿੱਦਾਂ ਇਕੱਲੇ ਇਕੱਲੇ ਆਪਾਂ ਹਮੇਸ਼ਾ ਕਹਿੰਦੇ ਹੁੰਦੇ ਆ ਕਿ ਨਾ ਜਾਓ, ਚਲੋ ਇੱਕ ਇੱਕ ਦੋ ਜਣੇ ਦੇ ਜਿਹੜਾ ਇਕੱਠੇ ਹੋ ਕੇ ਜਿਹੜੇ ਉਹ ਚਲੇ ਜਾਓ, ਮਤਲਬ ਕਿ ਤੁਸੀਂ ਜਾ ਸਕਦੇ ਹੋ। ਇਹ ਨਹੀਂ ਤੁਹਾਡੇ ਉੱਤੇ ਬੰਦਿਸ਼ ਹੋਊਗੀ ਕਿ ਤੁਸੀਂ ਉੱਥੇ ਹੀ ਰਹਿਣਾ ਆ, ਬਾਹਰ ਨਹੀਂ ਨਿਕਲ ਸਕਦੇ। ਤੁਸੀਂ ਬਾਹਰ ਜਾ ਸਕਦੇ ਹੋ, ਨਨਕਾਣਾ ਸਾਹਿਬ ਨਤਮਸਤਕ ਹੋਣ ਜਾ ਸਕਦੇ ਹੋ ਸਵੇਰੇ ਸ਼ਾਮ, ਤੰਬੂ ਸਾਹਿਬ ਗੁਰਦੁਆਰਾ ਸਾਹਿਬ ਜਾ ਸਕਦੇ ਹੋ। ਜੇ ਸਾਡੀਆਂ ਬੀਬੀਆਂ ਭੈਣਾਂ ਨੇ ਸ਼ਾਪਿੰਗ ਲਈ ਸ਼ਾਮ ਨੂੰ ਜਾਣਾ ਆ ਤੇ ਉਹ ਵੀ ਇੱਕ ਗਰੁੱਪ ਬਣਾ ਕੇ ਜਿਹੜੇ ਆ ਸ਼ਾਪਿੰਗ ਲਈ ਵੀ ਬਾਹਰ ਜਾ ਸਕਦੇ ਨੇ। ਸਿਕਿਉਰਿਟੀ ਦਾ ਪੂਰਾ ਪ੍ਰਬੰਧ ਹੁੰਦਾ ਹੈ ਜੀ। ਬਾਕੀ ਜਦੋਂ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਹੁੰਦਾ ਹੈ ਤੇ ਸਿਕਿਉਰਿਟੀ ਜਿਹੜੀ ਤੰਬੂ ਸਾਹਿਬ ਗੁਰਦੁਆਰਾ ਸਾਹਿਬ ਤੋਂ ਲੈ ਕੇ ਨਨਕਾਣਾ ਸਾਹਿਬ ਤੱਕ ਪੂਰਾ ਪ੍ਰੋਪਰ ਜਿਹੜਾ ਉਹ ਰਸਤਾ ਜਿਹੜਾ ਆ ਸਿਰਫ ਤੇ ਸਿਰਫ ਸੰਗਤਾਂ ਲਈ ਖੋਲ੍ਹਿਆ ਜਾਂਦਾ ਆ। ਸੋ ਸਿਕਿਉਰਿਟੀ ਦੀ ਕੋਈ ਵੀ ਟੈਨਸ਼ਨ ਨਹੀਂ ਹੁੰਦੀ। ਇਸ ਕਰਕੇ ਤੁਹਾਨੂੰ ਇਹ ਵੀ ਨਹੀਂ ਹੈਗਾ ਕਿ ਤੁਸੀਂ ਤੁਹਾਨੂੰ ਲੈ ਕੇ ਗਏ ਆ ਸਵੇਰੇ ਕੋਚ ਤੇ ਤੇ ਤੁਹਾਡਾ ਸਿਰਫ ਓਨਾ ਹੀ ਸਮਾਂ ਆ ਤੁਹਾਡੇ ਕੋਲੋਂ ਬਾਹਰ ਘੁੰਮਣ ਦਾ। ਨਹੀਂ, ਤੁਹਾਡੇ ਕੋਲੋਂ ਐਕਸਟਰਾ ਸਮਾਂ ਵੀ ਹੁੰਦਾ ਆ। ਸਵੇਰੇ ਸ਼ਾਮ ਤੁਸੀਂ ਜਿਹੜਾ ਆ ਬਾਹਰ ਜਾ ਸਕਦੇ ਹੋ। ਬਸ ਇਹ ਆ ਕਿ ਥੋੜ੍ਹਾ ਜਿਹਾ ਦੱਸਣਾ ਜ਼ਰੂਰ ਹੁੰਦਾ, ਇਨਫੋਰਮ ਕਰਕੇ ਕਿ ਹਾਂ ਅਸੀਂ ਜਾਣਾ ਚਾਹੁੰਦੇ ਹੋ ਤੇ ਤੁਸੀਂ ਜਾ ਸਕਦੇ ਹੋ। ਸੋ ਥੋੜ੍ਹੀ ਜਿਹੀਆਂ ਇਹ ਚੇਂਜਸ ਜਿਹੜੀਆਂ ਸੀਗੀਆਂ ਤੁਹਾਡੇ ਤੱਕ ਪਹੁੰਚਾਉਣੀਆਂ, ਉਹ ਪਹੁੰਚਾ ਦਿੱਤੀਆਂ ਗਈਆਂ ਨੇ ਸੀ। ਤੇ ਤੁਸੀਂ ਜੇ ਇੰਗਲੈਂਡ ਤੋਂ ਸਿੱਧੇ ਪਾਕਿਸਤਾਨ ਦੇ ਇਤਿਹਾਸਿਕ ਗੁਰੂ ਧਾਮਾਂ ਦੀ ਯਾਤਰਾ ਕਰਨ ਜਾਣਾ ਚਾਹੁੰਦੇ ਹੋ ਤਾਂ ਅੱਜ ਹੀ ਸਾਡੇ ਨਾਲ ਸੰਪਰਕ ਕਰੋ। ਪ੍ਰਾਈਸਿਸ ਤੁਹਾਨੂੰ ਦੱਸੀਆਂ ਗਈਆਂ ਨੇ, ਸੋਲਾਂ ਸੌ ਪਾਉਂਡ ਦਾ ਜਿਹੜਾ ਆ ਖਰਚਾ ਦੱਸਿਆ ਗਿਆ ਆ ਇਹਦੇ ਵਿੱਚ। ਭਾਈ ਸਾਹਿਬ ਜੀ, ਇੱਕ ਵਾਰੀ ਤੁਸੀਂ ਵੀ ਦੱਸ ਦਿਓ ਕਿ ਕੀ ਕੀ ਇਨਕਲੂਡਡ ਆ ਸਾਰਾ, ਵੀਜ਼ਾ, ਫੀਸ, ਰਹਾਇਸ਼, ਕੋਚਿਸ, ਸਾਰਾ ਕੁਝ।
ਇਹ ਸੋਲਾਂ ਸੌ ਪਾਉਂਡ ਦੇ ਵਿੱਚ ਉਹਨਾਂ ਦਾ ਵੀਜ਼ਾ, ਰਿਹਾਇਸ਼ ਦਾ ਪ੍ਰਬੰਧ, ਲੰਗਰ ਦਾ ਜੋ ਵੀ, ਇੱਥੋਂ ਤੁਸੀਂ ਚਲੇ ਜਾਣਾ, ਜੋ ਰਸਤੇ ਦੇ ਵਿੱਚ ਜੋ ਵੀ ਕੋਈ ਵੀ ਜਿੱਦਾਂ ਕੋਚਾਂ ਦਾ ਖਰਚਾ ਤਾਂ ਹੋਰ ਆਉਣ ਜਾਣ ਦਾ ਸਾਰਾ ਹੀ ਖਰਚਾ ਇਹਦੇ ਵਿੱਚ ਹੀ ਆ, ਕਿ ਉਹ ਵੀਜ਼ਾ ਵੀ ਵਿੱਚ ਲਵਾ ਕੇ ਦੇਣਾ ਸਾਰਾ, ਕਿਉਂਕਿ ਇੱਥੋਂ ਆਪਣੇ ਬਰਮਿੰਘਮ ਤੋਂ ਚੱਲਦੇ ਹਾਂ ਅਤੇ ਲਾਹੌਰ ਜਾ ਕੇ ਉਤਰਨਾ, ਉੱਥੇ ਮੂਹਰੇ ਕੋਚਾਂ ਖੜ੍ਹੀਆਂ ਹੋਣੀਆਂ।
ਹਾਂਜੀ। ਜੀ। ਹਾਂਜੀ।
ਬਰਮਿੰਘਮ ਏਅਰ ਏਅਰਪੋਰਟ 'ਤੇ ਤੁਹਾਨੂੰ ਆਪ ਜਾਣਾ ਪੈਣਾ ਅਤੇ ਉੱਥੇ ਕੋਚਾਂ ਖੜ੍ਹੀਆਂ ਹੋਣੀਆਂ।
ਹਾਂਜੀ।
ਜਿਸ ਵੇਲੇ ਤੁਸੀਂ ਉਤਰਨਾ ਤਾਂ ਮੂਹਰੇ ਕੋਚਾਂ ਖੜ੍ਹੀਆਂ ਹੋਣਗੀਆਂ, ਉਹਨਾਂ ਦੇ ਨਾਲ ਬੰਦੇ ਹੋਣਗੇ, ਤੁਹਾਡਾ ਸਮਾਨ ਚੱਕ ਕੇ ਕੋਚਾਂ ਦੇ ਵਿੱਚ ਰੱਖਣਗੇ ਅਤੇ ਤੁਸੀਂ ਤਾਂ ਸਿਰਫ ਜਾ ਕੇ ਫਿਰ ਇਹ ਤਾਂ ਆਪਾਂ ਜਿੱਦਾਂ ਪ੍ਰਾਹੁਣਚਾਰੀ ਅੰਗਰ ਪ੍ਰਾਹੁਣਚਾਰੀ ਅੰਗਰ ਜਿੱਦਾਂ ਬਹਿੰਦੇ ਆ ਨਾ, ਫਿਰ ਜਾ ਕੇ ਆਪਣੀ ਕੋਚਾਂ 'ਤੇ ਆਪ ਆਪਣੀਆਂ ਸੀਟਾਂ 'ਤੇ ਜਾ ਕੇ ਬਹਿ ਜਾਣਾ।
ਹਾਂਜੀ। ਕਮਰੇ ਦੀ ਚਾਬੀ ਲੈਣੀ ਆ ਬਸ। ਹਾਂਜੀ। ਹਾਂਜੀ।
ਉਹਨੇ ਲਿਜਾ ਕੇ ਤੁਹਾਡਾ ਸਮਾਨ ਲਿਜਾ ਕੇ ਉੱਥੇ ਤੁਹਾਡੇ ਜਿੱਥੇ ਆਪਣੀ ਰਿਹਾਇਸ਼ ਹੈ ਤੰਬੂ ਸਾਹਿਬ ਗੁਰਦੁਆਰੇ, ਉੱਥੇ ਲਿਜਾ ਕੇ ਸਮਾਨ ਰੱਖ ਦੇਣਾ। ਤਾਂ ਤੁਸੀਂ ਫਿਰ ਆਪੋ ਆਪਣਾ ਪਛਾਣ ਲੈਣਾ, ਪਛਾਣ ਕੇ ਦੱਸ ਦੇਣਾ ਵੀ ਸਾਡੇ ਕਮਰੇ 'ਚ ਉੱਪਰਲਾ ਕਰ ਦਿਓ।
ਹਾਂਜੀ।
ਉਹਨਾਂ ਨੇ ਆਪ ਤੁਹਾਡੇ ਕਮਰਿਆਂ ਦੇ ਵਿੱਚ ਛੱਡ ਕੇ ਆਉਣਾ, ਚਾਬੀ ਤੁਸੀਂ ਲੈ ਜਾਣੀ ਹੈ ਅਤੇ ਜਾ ਕੇ ਡੋਰ ਖੋਲ੍ਹ ਦੇਣੀ ਆ, ਤਾਂ ਤੁਹਾਨੂੰ ਕਮਰੇ ਜਿਹੜੇ ਆ ਉਹ ਉਹ ਰੈਡੀ ਮਿਲਣਗੇ।
ਹਾਂਜੀ। ਹਾਂਜੀ। ਬਿਲਕੁਲ।
ਹਾਂਜੀ।
ਤੇ ਲੰਗਰ ਪਾਣੀ ਜਿਹੜੇ ਜੀ ਲਾਂਗਰੀ ਉੱਥੇ ਆਪਣੇ ਪ੍ਰਾਈਵੇਟ ਲਾਂਗਰੀ ਵੀ ਰੱਖੇ ਗਏ ਨੇ, ਜਿਹੜੇ ਕਿ ਤੁਹਾਡੇ ਲਈ ਪ੍ਰਸ਼ਾਦਾ ਪਾਣੀ ਜਿਹੜਾ ਆ ਤਿੰਨੋਂ ਟਾਈਮ ਤਿਆਰ ਕਰਦੇ ਨੇ। ਸੋ ਪਰਿਵਾਰਕ ਇੱਕ ਮਾਹੌਲ ਜਿਹੜਾ ਉੱਥੇ ਬਣ ਜਾਂਦਾ ਹੈਗਾ ਆ। ਤੁਹਾਨੂੰ ਉੱਥੇ ਦੇ ਜਿਹੜੇ ਉਹ ਵਸਨੀਕ ਨੇ ਉਹ ਵੀ ਤੁਹਾਨੂੰ ਉਹ ਪੰਦਰਾਂ ਦਿਨਾਂ ਲਈ ਆਪਣੇ ਆਪਣੇ ਲੱਗਣ ਲੱਗ ਜਾਂਦੇ ਨੇ। ਇਸ ਤਰ੍ਹਾਂ ਦਾ ਇੱਕ ਰਿਸ਼ਤਾ ਜਿਹੜਾ ਉੱਥੇ ਬਣ ਜਾਂਦਾ। ਅੱਜ ਵੀ ਬਹੁਤ ਸਾਰੇ ਪਰਿਵਾਰ ਨੇ ਜਿਹੜੇ ਕਿ ਯਾਤਰਾ ਕਰ ਚੁੱਕੇ ਨੇ, ਪਰ ਇੱਥੇ ਆ ਚੁੱਕੇ ਨੇ, ਪਰ ਅਜੇ ਵੀ ਉਹਨਾਂ ਦਾ ਪਰਿਵਾਰਕ ਰਿਸ਼ਤਿਆਂ ਵਾਂਗੂ ਜਿਹੜਾ ਤਾਲਮੇਲ ਜਿਹੜਾ ਉਹ ਬਣਿਆ ਹੋਇਆ। ਭਾਈ ਸਾਹਿਬ ਜੀ।
ਇੱਕ ਬੇਨਤੀ ਹੋਰ ਕਰਦੇ ਹਾਂ, ਕਈ ਪਰਿਵਾਰ ਹੁੰਦੇ ਆ ਕਹਿੰਦੇ ਵੀ ਅਸੀਂ ਆਪਣਾ ਲੰਗਰ ਆਪ ਬਣਾਉਣਾ, ਉਹ ਵੀ ਬਣਾ ਸਕਦੇ ਉਹਨਾਂ ਖੋਲ੍ਹਿਆ ਕਿਉਂਕਿ ਉਹ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਉੱਥੇ ਬਣਵਾ ਸਕਦੇ ਆ।
ਹਾਂਜੀ। ਹਾਂਜੀ, ਬਣਾ ਸਕਦੇ ਆ। ਹਾਂਜੀ
ਜਿਨ੍ਹਾਂ ਨੇ ਬਣਵਾਉਣਾ ਉਹ ਬਣਵਾ ਵੀ ਸਕਦੇ ਆ, ਜਿਨ੍ਹਾਂ ਨੇ ਆਪ ਬਣਾਉਣਾ ਉਹ ਆਪ ਵੀ ਬਣਾ ਸਕਦੇ ਆ। ਕਈ ਸਿੰਘ ਹੈਗੇ ਆ ਕਿ ਨਹੀਂ ਜਿਨ੍ਹਾਂ ਨੇ ਵੀ ਅਸੀਂ ਆਪ ਆਪ ਹੀ ਬਣਾਉਣਾ।
ਜੀ। ਵਿਵੇਕੀ ਸਿੰਘ ਜਿਹੜੇ ਹੈਗੇ ਉਹਨਾਂ ਨੂੰ ਹੁੰਦਾ ਕਿ ਅਸੀਂ ਆਪਣਾ ਆਪ ਤਿਆਰ ਕਰਨਾ।
ਹਾਂਜੀ, ਬਣਾ ਲੈਣ, ਕਿਉਂਕਿ ਉਹ ਜਦ ਜਦ ਆਪਣੀ ਕਿਚਨ ਆਪਣੀ ਆ, ਹੈਂ ਜੀ, ਅਤੇ ਜਦ ਆਪਣੀ ਰਸੋਈ ਆਪਣੀ ਆ ਸਮਝੋ ਤੁਸੀਂ, ਤਾਂ ਫਿਰ ਜੋ ਮਰਜ਼ੀ ਬਣਾ ਲਓ।
ਹਾਂਜੀ। ਬਿਲਕੁਲ। ਹਾਂਜੀ।
ਹਾਂਜੀ, ਇਹ ਉਹਨਾਂ ਵਾਸਤੇ ਖੋਲ੍ਹਿਆ ਸਾਰਿਆਂ ਵਾਸਤੇ, ਜਿਹਨੇ ਜਿਸ ਨੇ ਵੀ ਆਪਣਾ ਆਪ ਬਣਾ ਕੇ ਖਾਣਾ ਤਾਂ ਉਹ ਆਪ ਹੀ ਬਣਾ ਕੇ ਖਾ ਸਕਦਾ।
ਬਿਲਕੁਲ ਭਾਈ ਸਾਹਿਬ ਜੀ, ਹੁਣ ਸਮਾਪਤੀ ਹੈ ਇੱਥੇ ਸ਼ੋਅ ਦੀ।
ਹਾਂਜੀ।
ਤੁਹਾਡੇ ਤੋਂ ਮੈਂ ਜ਼ਰੂਰ ਜਾਣਨਾ ਚਾਹੂੰਗੀ, ਕੁਝ ਹੋਰ ਸੰਗਤਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹੋ?
ਬਸ ਸੰਗਤਾਂ ਨੂੰ ਬੇਨਤੀ ਆ ਵੀ ਤੁਸੀਂ ਆਪਣੇ ਮਨ ਬਣਾਓ ਅਤੇ ਇੱਕ ਵਾਰ ਗੁਰੂ ਘਰ ਦੇ ਦਰਸ਼ਨ ਜ਼ਰੂਰ ਜਾ ਕੇ ਕਰੋ, ਜਿੱਥੇ ਗੁਰੂ ਮਹਾਰਾਜ ਜੀ ਨੇ ਪ੍ਰਕਾਸ਼ ਧਾਰਿਆ, ਕਿਉਂਕਿ ਇਹ ਮਨ ਦੇ ਵਿੱਚ ਜਿਹੜੀ ਹੁੰਦੀ ਸ਼ਰਧਾ ਉਹ ਪੂਰੀ ਕਰ ਲਓ ਤਾਂ ਚੰਗੀ ਗੱਲ ਆ।
ਬਿਲਕੁਲ।
ਹੈਂ ਜੀ। ਅਤੇ ਇੱਦਾਂ ਕਈ ਵਾਰ ਹੁੰਦਾ ਬਈ ਆਪਣਾ ਜ਼ਿੰਦਗੀ ਦਾ ਕੋਈ ਪਤਾ ਨਹੀਂ ਲੱਗਦਾ ਅਤੇ ਮਨ ਦੀਆਂ ਮਨ ਦੇ ਵਿੱਚ ਹੀ ਰਹਿ ਜਾਂਦੀਆਂ, ਅਤੇ ਜਿਹੜਾ ਕੰਮ ਕਰ ਲਓਗੇ ਉਹ ਚੰਗੀ ਚੰਗੀ ਗੱਲ ਆ।
ਬਿਲਕੁਲ
ਹਾਂਜੀ ਹਾਂਜੀ।
ਸਹੀ ਗੱਲ ਹੈ ਜੀ। ਸੋ ਜਲਦ ਤੋਂ ਜਲਦ ਆਪਣਾ ਜਿਹੜੀ ਇਹ ਪਲੈਨਿੰਗ ਕਰ ਲਓ, ਕਿਉਂਕਿ ਇਕੱਤੀ ਅਕਤੂਬਰ ਤੋਂ ਚੌਦਾਂ ਨਵੰਬਰ ਤੱਕ ਇਹ ਯਾਤਰਾ ਹੋਗੀ, ਤਕਰੀਬਨ ਪੰਦਰਾਂ ਦਿਨ ਹੁੰਦੇ ਨੇ। ਸੋ ਤੁਸੀਂ ਪੰਦਰਾਂ ਦਿਨ ਉੱਥੇ ਉਸ ਧਰਤੀ ਦੇ ਉੱਤੇ ਬਿਤਾਉਣੇ ਨੇ ਜਿੱਥੇ ਕਿ ਗੁਰੂ ਨਾਨਕ ਪਾਤਸ਼ਾਹ ਨੇ ਆਪਣੀਆਂ ਬਾਲ ਲੀਲਾ ਜਿਹੜੀਆਂ ਰਚਾਈਆਂ ਸੀਗੀਆਂ, ਜਿਸ ਧਰਤੀ ਦੇ ਉੱਤੇ ਉਹਨਾਂ ਨੇ ਜਨਮ ਲਿਆ, ਕਿਉਂਕਿ ਇਹ ਗੁਰਦੁਆਰਾ ਸਾਹਿਬ ਬਿਲਕੁਲ ਨੇੜੇ ਨੇੜੇ ਹੀ ਬਾਲ ਲੀਲਾ ਗੁਰਦੁਆਰਾ ਸਾਹਿਬ, ਜਿੱਥੇ ਜਿੱਥੇ ਗੁਰੂ ਨਾਨਕ ਪਾਤਸ਼ਾਹ ਦੇ ਸਥਾਨ ਬਣੇ ਹੋਏ ਨੇ, ਇਹ ਬਿਲਕੁਲ ਨਾਲ ਨਾਲ ਨੇ। ਸੋ ਤੁਸੀਂ ਐਨੀ ਟਾਈਮ ਸਵੇਰੇ ਸ਼ਾਮ ਜਿੱਥੇ ਦਾ ਯਾਤਰਾ ਦਾ ਪ੍ਰਬੰਧ ਹੁੰਦਾ ਆ ਕਿ ਅੱਜ ਪਲਾਨ ਕੀਤਾ ਹੁੰਦਾ ਪੂਰੇ ਜਥੇ ਦਾ ਕਿ ਇੱਥੇ ਜਾਣਾ, ਉੱਥੇ ਜਾਣ ਤੋਂ ਇਲਾਵਾ ਜਦੋਂ ਤੁਹਾਡੇ ਕੋਲ ਸਮਾਂ, ਤੁਸੀਂ ਵਾਪਸ ਆ ਜਾਂਦੇ ਹੋ, ਸ਼ਾਮ ਦਾ ਸਮਾਂ ਤੁਹਾਡੇ ਕੋਲ ਹੁੰਦਾ, ਕਿਉਂਕਿ ਨਵੰਬਰ ਮਹੀਨੇ ਦੇ ਵਿੱਚ ਦਿਨ ਵੀ ਸੋਹਣੇ ਹੁੰਦੇ ਨੇ, ਮੌਸਮ ਵਧੀਆ ਹੁੰਦਾ, ਤੁਸੀਂ ਸ਼ਾਮ ਨੂੰ ਬਾਹਰ ਨਿਕਲ ਕੇ ਨਤਮਸਤਕ ਹੋਣ ਲਈ ਬਾਕੀ ਜਿਹੜੇ ਨੇੜੇ ਨੇੜੇ ਗੁਰਦੁਆਰਾ ਸਾਹਿਬ ਆ ਉੱਥੇ ਵੀ ਜਾ ਸਕਦੇ ਹੋ, ਸ਼ੋਪਿੰਗ ਕਰਨ ਜਾਣਾ ਚਾਹੁੰਦੇ ਹੋ ਤਾਂ ਉੱਥੇ ਵੀ ਜਾ ਸਕਦੇ ਹੋ। ਸੋ ਬਿਲਕੁਲ ਜੀ, ਇੱਥੇ ਲੈਂਦੇ ਹਾਂ ਇਜਾਜ਼ਤ। ਕੋਈ ਵੀ ਤੁਸੀਂ ਜਾਣਕਾਰੀ ਲਾਉਣੀ ਚਾਹੁੰਦੇ ਹੋ ਤਾਂ ਦਿੱਤੇ ਹੋਏ ਨੰਬਰਾਂ ਦੇ ਉੱਤੇ ਤੁਸੀਂ ਸੰਪਰਕ ਕਰ ਸਕਦੇ ਹੋ ਤੇ ਜਲਦ ਤੋਂ ਜਲਦ ਆਪਣੇ ਨਾਮ ਜਿਹੜੇ ਉਹ ਲਿਖਾਉਣੇ ਸ਼ੁਰੂ ਕਰ ਦਿਓ। ਦਿਓ ਜੀ ਇਜਾਜ਼ਤ, ਮਿਲਾਂਗੇ ਕਿਸੇ ਹੋਰ ਪ੍ਰੋਗਰਾਮ ਦੇ ਵਿੱਚ। ਮੇਰੇ ਵੱਲੋਂ ਤੇ ਭਾਈ ਸਾਹਿਬ ਜੀ ਨੂੰ ਵੱਲੋਂ ਆਪ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।